ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ digital ਦਾਨੀ, ਇਹ ਦਾਨ ਨਹੀਂ ਨਿਵੇਸ਼ ਹੈ। ਸੋ ਇਹ ਜੋ ਕਨਸੈਪਟ ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬੜਾ ਹੀ ਸਮਝਣ ਵਾਲਾ ਤੇ ਜਾਣਨ ਵਾਲਾ ਵਿਸ਼ਾ ਹੈ ਕਿ digital ਦਾਨੀ ਕਿਹਨਾਂ ਨੂੰ ਕਿਹਾ ਜਾਂਦਾ ਹੈ, ਦਾਨ ਨਹੀਂ ਨਿਵੇਸ਼ ਕੀ ਹੈ। ਸੋ ਦੋਸਤੋ, ਤੁਸੀਂ ਦੇਖਿਆ ਹੈ ਕਿ ਜਦੋਂ ਕੋਈ ਤਿਉਹਾਰਾਂ ਦਿਨ ਆਉਂਦਾ ਹੈ ਜਾਂ ਕੋਈ ਮੌਸਮ ਵਿੱਚ ਪਰਿਵਰਤਨ ਆਉਂਦਾ ਹੈ, ਕੁਝ ਕੁ ਵਲੋਗਰ, ਜਿਹਨੂੰ ਅਸੀਂ digital ਦਾਨੀ ਕਹਿ ਸਕਦੇ, ਕੁਝ ਕੁ ਵਲੋਗਰ ਕੁਝ ਕੁ ਨਿੱਕੀਆਂ ਮੋਟੀਆਂ ਚੀਜ਼ਾਂ ਲੈ ਕੇ ਦਾਨ ਕਰਦੇ ਫਿਰਦੇ ਹੁੰਦੇ ਤੇ ਉਹਨਾਂ ਦੀਆਂ ਵੀਡੀਓਜ਼ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਹੁੰਦੇ ਆ। ਸੋ ਆਪਾਂ ਇਸ ਵਿਸ਼ੇ ਦੇ ਨਾਲ ਸੰਬੰਧਿਤ ਆਪਾਂ ਇਹ ਅੱਜ ਜੋ ਵਿਸ਼ਾ ਤੁਹਾਡੇ ਕੋਲ ਲਈ ਲੈ ਕੇ ਆਏ ਆ। ਸੋ ਇੱਥੇ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਕਨਸੈਪਟ ਹੈ, ਇਹ ਕਨਸੈਪਟ ਸਮਝਣ ਵਾਲਾ ਤੇ ਵਿਚਾਰਨ ਵਾਲਾ ਹੈ। ਜਿਹੜੇ ਇਹ digital ਦਾਨੀ ਹਨ, ਇਹ ਦਾਨ ਨਹੀਂ ਕਰ ਰਹੇ ਹੁੰਦੇ। ਇਸ ਨੂੰ ਅਸੀਂ ਦਾਨ ਨਹੀਂ ਕਹਿ ਸਕਦੇ, ਇਸ ਨੂੰ ਅਸੀਂ ਨਿਵੇਸ਼ ਕਹਿ ਸਕਦੇ। ਕਹਿਣ ਤੋਂ ਭਾਵ ਕਿਸੇ ਨੂੰ ਦਾਨ ਦੇ ਕੇ ਉਸ ਦੀ ਵੀਡੀਓ ਬਣਾਓ ਤੇ ਸੋਸ਼ਲ ਮੀਡੀਆ ਤੇ ਪਾਓ ਤੇ ਉਸ ਵੀਡੀਓ ਤੇ ਜਿਹੜੇ ਵਿਊ ਆਉਣਗੇ, ਉਹ ਤੋਂ ਪੈਸਾ ਕਮਾਓ। ਕਹਿਣ ਤੋਂ ਭਾਵ 100, 50, 200, 1000 ਤੱਕ ਦੀ ਚੀਜ਼ ਆਪਾਂ ਕਿਸੇ ਨੂੰ ਵੰਡ ਕੇ, 1000 ਰੁਪਏ ਤੱਕ ਦੀ ਕਿਸੇ ਨੂੰ ਚੀਜ਼ ਵੰਡ ਕੇ ਉਸ ਦੀ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿਓ ਤੇ ਉਹਦੇ ਤੋਂ ਕਈ ਹਜ਼ਾਰਾਂ ਕਮਾਓ। ਇਹ ਦਾਨ ਨਹੀਂ ਹੁੰਦਾ, ਇਹ ਨਿਵੇਸ਼ ਹੁੰਦਾ। ਉਹਦਾ ਅਸੀਂ ਰਿਟਰਨ ਭਾਲਦੇ ਹਾਂ। ਦਾਨ ਕਰਕੇ ਰਿਟਰਨ ਭਾਲਣ ਨੂੰ ਹੀ ਦਾਨ ਨਹੀਂ ਕਿਹਾ ਜਾਂਦਾ, ਉਸ ਨੂੰ ਨਿਵੇਸ਼ ਕਿਹਾ ਜਾਂਦਾ ਹੈ, ਉਸ ਨੂੰ investment ਕਿਹਾ ਜਾਂਦਾ ਹੈ। ਸੋ ਇਸ ਨੂੰ ਦਾਨ ਦਾ ਨਾਂ ਦਿੱਤਾ ਜਾਵੇ। ਇਹ ਅੱਜ ਕੱਲ੍ਹ ਦੇ ਜੋ ਨਵੇਂ ਉੱਠੇ ਵਲੋਗਰ ਹਨ, ਇਹ ਉਹ ਐਸੇ ਤਰ੍ਹਾਂ ਹੀ ਕਰਦੇ ਹਨ। ਰਾਹ ਜਾਂਦੇ ਤੁਰੇ ਕਿਸੇ ਗਰੀਬ ਦੀ ਵੀਡੀਓ ਬਣਾ ਕੇ ਉਸ ਨੂੰ ਪਤਾ ਨਹੀਂ 100 ਦੀ ਚੀਜ਼ ਕੀ ਦਿੰਦੇ ਆ ਕਿ ਨਹੀਂ ਦਿੰਦੇ, ਤੇ ਉਸ ਦੀ ਵੀਡੀਓ ਬਣਾ ਕੇ ਉਸ ਨੂੰ ਜਲੀਲ ਕਰਦੇ ਆ। ਇਹ ਇੱਕ ਕਿਸੇ ਗਰੀਬ ਨੂੰ ਜਲੀਲ ਕਰਨ ਦਾ ਇੱਕ ਤਰੀਕਾ, ਉਸ ਨੂੰ ਜਲੀਲ ਕਰਕੇ ਖੁਦ ਪੈਸਾ ਕਮਾਉਣ ਦਾ ਤਰੀਕਾ ਹੈ। ਸੋ ਸਾਡੇ ਜੋ ਧਾਰਮਿਕ ਸਿਧਾਂਤ ਹਨ, ਸਾਡੇ ਜੋ ਧਾਰਮਿਕ ਗੁਰੂ ਪੀਰ ਫਕੀਰ ਹਨ, ਉਹ ਕਹਿੰਦੇ ਹਨ ਦਾਨ ਇਸ ਤਰ੍ਹਾਂ ਕਰੋ ਕਿ ਤੁਹਾਡੇ ਦੂਸਰੇ ਹੱਥ ਨੂੰ ਵੀ ਨਾ ਪਤਾ ਲੱਗੇ। ਪਰ ਅਸੀਂ ਕੀ ਕਰਦੇ ਆ ਦਾਨ ਕਰਨ ਲੱਗਿਆਂ? ਸਭ ਤੋਂ ਪਹਿਲਾਂ ਤਾਂ ਅਸੀਂ ਕੈਮਰਾ ਚਲਾਉਣੇ ਆ, ਥੋੜ੍ਹਾ ਜਿਹਾ ਪਤਾ ਨਹੀਂ ਕਿਲੋ 2 ਕਿਲੋ ਰਾਸ਼ਨ ਹੁੰਦਾ ਕਿ ਨਹੀਂ ਹੁੰਦਾ, ਉਹ ਅਸੀਂ ਲੈ ਕੇ ਤੁਰ ਪੈਂਦੇ ਆ ਤੇ ਗਰੀਬਾਂ ਨੂੰ ਨੀਵਾਂ ਵਿਖਾਉਣ ਦੇ ਵਾਸਤੇ ਉਹਨਾਂ 'ਚ ਵੰਡਦੇ ਜਾਂਦੇ ਆ। ਹਰ ਇੱਕ ਇਨਸਾਨ ਦੀ ਆਪਣੀ ਸੈਲਫ ਰਿਸਪੈਕਟ ਹੁੰਦੀ ਹੈ, ਕਿਸੇ ਦਾ ਦਿਲ ਨਹੀਂ ਕਰਦਾ ਤਾਂ ਮੰਗ ਕੇ ਖਾਵੇ। ਹਰ ਕੋਈ ਇਨਸਾਨ ਆਂਹਦਾ ਕਿ ਉਹ ਇੱਕ ਚੰਗੀ ਜ਼ਿੰਦਗੀ ਜੀਵੇ, ਸੁਚੱਜੀ ਜ਼ਿੰਦਗੀ ਜੀਵੇ, ਸੋਹਣੇ ਤਰੀਕੇ ਨਾਲ ਆਪਣੀ ਜ਼ਿੰਦਗੀ ਦਾ ਨਿਰਵਾਹ ਕਰੇ। ਪਰ ਜੇ ਅੱਜ ਕੱਲ੍ਹ ਦਾ ਜੋ ਡਿਜੀਟਲਾਈਜੇਸ਼ਨ ਦਾ ਜੋ ਸਮਾਂ ਹੈ, ਇਸ ਸਮੇਂ ਦੇ ਵਿੱਚ ਮੈਂ ਦੇਖਿਆ ਹੈ ਕਿ ਬਹੁਤ ਸਾਰੇ ਵਲੋਗਰ ਜਿਹੜੇ ਆਪ ਨੂੰ ਦਾਨੀ ਵਿਖਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਹ ਦਾਨੀ ਨਹੀਂ ਹਨ, ਉਹ investment ਕਰ ਰਹੇ ਹੁੰਦੇ ਹਨ, ਉਹ ਨਿਵੇਸ਼ ਕਰ ਰਹੇ ਹੁੰਦੇ ਹਨ। ਉਹਨਾਂ ਦਾਨ ਦੇ ਨਾਂ ਉੱਤੇ ਉਹ ਪੈਸਾ ਕਮਾ ਰਹੇ ਹੁੰਦੇ ਹਨ। ਮੈਂ ਬਹੁਤ ਸਾਰੀਆਂ ਐਸੀਆਂ ਸੋਸ਼ਲ ਮੀਡੀਆ ਉੱਤੇ ਵੀਡੀਓਜ਼ ਦੇਖੀਆਂ ਵੀ ਹਨ। ਅਕਸਰ ਤੁਸੀਂ ਦੇਖਦੇ ਰਹਿੰਦੇ ਹੋ, ਜਦੋਂ ਤਿਉਹਾਰਾਂ ਦਾ ਸਮਾਂ ਆਉਂਦਾ ਹੈ, ਉਦੋਂ ਵੀ ਤੁਸੀਂ ਦੇਖੋਗੇ ਅੱਗੇ ਪਿੱਛੇ ਕੋਈ ਤੁਹਾਨੂੰ ਦਾਨ ਕਰਦਾ ਨਹੀਂ ਮਿਲੇਗਾ। ਉਹਨਾਂ ਸਮੇਂ ਵਿੱਚ ਦਾਨ ਕਰਨਗੇ, ਪਤਾ ਵੀ ਇਹਨਾਂ ਸਮੇਂ 'ਚ ਲੋਕ ਇਹ ਚੀਜ਼ਾਂ ਨੂੰ ਪਸੰਦ ਕਰਦੇ ਵੀ ਹਾਂ, ਬਹੁਤ ਵੱਡਾ ਦਾਨੀ ਆ ਜੀ, ਮੌਸਮ ਬਦਲਦਾ ਜੀ, ਬਹੁਤ ਵੱਡਾ ਦਾਨੀ ਆ। ਪਰ ਉਹ ਦਾਨ ਨਹੀਂ ਹੈ, ਉਹ ਨਿਵੇਸ਼ ਹੈ। ਇੱਕ ਕਿਸੇ ਗਰੀਬ ਨੂੰ ਛੋਟੀ ਮੋਟੀ ਚੀਜ਼ ਦਾਨ ਦੇ ਕੇ ਉਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਪਾ ਕੇ ਉਹ ਤੋਂ ਵੱਧ ਪੈਸਾ ਕਮਾਉਣਾ, ਇਸ ਨੂੰ ਕਾਰੋਬਾਰ ਕਹਿੰਦੇ ਹੈ। ਇਹ ਦਾਨ ਦੇ ਨਾਂ ਉੱਤੇ ਕਾਰੋਬਾਰ, ਬਿਜ਼ਨਸ ਹੁੰਦਾ ਹੈ।
ਸੋ ਐਸੇ ਦਾਨੀਆਂ ਦੀਆਂ ਤੁਸੀਂ ਵੀਡੀਓਜ਼ ਨੂੰ ਵਿਊ ਵੀ ਲੱਖਾਂ ਵਿੱਚ ਦਿੰਦੇ ਹੋ, ਐਸੇ ਦਾਨੀਆਂ ਦੇ ਤੁਸੀਂ ਚੈਨਲਾਂ ਪੇਜਾਂ ਦੇ ਉੱਤੇ ਸਬਸਕ੍ਰਾਈਬਰ ਫੋਲੋਅਰਸ ਵੀ ਲੱਖਾਂ ਦੇ ਵਿੱਚ ਦਿੰਦੇ ਹੋ। ਸੋ ਉਹ ਤੁਹਾਡੇ ਵਿਊਜ਼ ਤੇ ਫੋਲੋਅਰਸ ਦਾ ਨਜਾਇਜ਼ ਫਾਇਦਾ ਚੱਕ ਕੇ ਉਹ ਕਿਸੇ ਗਰੀਬ ਦੀ ਬੇਇੱਜ਼ਤੀ ਕਰਦੇ ਆ, ਕਿਸੇ ਗਰੀਬ ਦਾ ਮਜ਼ਾਕ ਉਡਾਉਂਦੇ ਆ। ਸੋ ਸਿਆਣੇ ਕਹਿੰਦੇ ਹਨ, ਜਦੋਂ ਕਿਸੇ ਦੇ ਘਰ ਜਾਂ ਕਿਸੇ ਗਰੀਬ ਨੂੰ ਦਾਨ ਦੇਣ ਜਾਓ ਤਾਂ ਜਾਂ ਕਿਸੇ ਦੀ ਮਦਦ ਕਰਨ ਜਾਓ ਤਾਂ ਤੁਹਾਡੀ ਨਜ਼ਰ ਨੀਵੀਂ ਹੋਣੀ ਚਾਹੀਦੀ ਹੈ। ਕਹਿਣ ਤੋਂ ਭਾਵ ਦਾਨ ਕਰਨ ਲੱਗਿਆਂ ਜਿਸ ਇਨਸਾਨ ਨੂੰ ਤੁਸੀਂ ਦਾਨ ਦੇ ਰਹੇ ਹੋ, ਉਸ ਦੇ ਅੱਖਾਂ ਦੇ ਨਾਲ ਅੱਖਾਂ ਕਦੇ ਵੀ ਨਾ ਮਿਲਾਓ, ਤੇ ਇੱਥੋਂ ਤੱਕ ਕਿ ਇਹ ਹੋਵੇ ਕਿ ਤੁਹਾਨੂੰ ਪਤਾ ਹੀ ਨਾ ਹੋਵੇ ਤੁਸੀਂ ਦਾਨ ਕਿਸ ਨੂੰ ਦਿੱਤਾ ਹੈ, ਤੁਹਾਨੂੰ ਪਤਾ ਹੀ ਨਾ ਹੋਵੇ ਤੁਸੀਂ ਦਾਨ ਕਿਸ ਨੂੰ ਕਰ ਰਹੇ ਹੋ। ਜਦੋਂ ਵੀ ਉਹ ਇਨਸਾਨ ਤੁਹਾਡੇ ਸਾਹਮਣੇ ਆਵੇ, ਉਹ ਤੋਂ ਤੁਸੀਂ ਉਸ ਨੂੰ ਪਛਾਣੋ ਵੀ ਤੁਸੀਂ ਇਸ ਇਨਸਾਨ ਨੂੰ ਦਾਨ ਦਿੱਤਾ ਹੈ। ਸੋ ਕਦੇ ਵੀ ਦਾਨ ਕਰਨ ਲੱਗਿਆਂ ਦਿਖਾਵਾ ਨਾ ਕਰੋ, ਕਦੇ ਵੀ ਦਾਨ ਕਰਨ ਲੱਗਿਆਂ ਵੀਡੀਓਜ਼ ਨਾ ਬਣਾਓ, ਕਦੇ ਵੀ ਦਾਨ ਕਰਨ ਲੱਗਿਆਂ ਕਿਸੇ ਦੀ ਅੱਖਾਂ ਵਿੱਚ ਅੱਖਾਂ ਨਾ ਪਾਓ, ਕਦੇ ਵੀ ਦਾਨ ਕਰਨ ਲੱਗਿਆਂ ਰੌਲਾ ਨਾ ਪਾਓ। ਦਾਨ ਜੋ ਹੁੰਦਾ ਹੈ ਉਹ ਚੁੱਪ ਚਪੀਤੇ ਹੁੰਦਾ ਹੈ। ਦਾਨ ਕਰਨ ਲੱਗਿਆਂ ਰੌਲਾ ਪਾਉਣ ਵਾਲੇ ਇਨਸਾਨ ਦਾਨੀ ਨਹੀਂ ਹੁੰਦੇ, ਉਹ ਕਰਮਕਾਂਡੀ ਹੁੰਦੇ ਹਨ, ਝੂਠੇ ਹੁੰਦੇ ਹਨ, ਫੋਕੀ ਵਾਹ ਵਾਹ ਨਾਲ ਭਰੇ ਹੁੰਦੇ ਹਨ। ਉਹਨਾਂ ਨੂੰ ਸਿਰਫ ਆਪਣੀ ਵਾਹ ਵਾਹ ਨਾਲ ਮਤਲਬ ਹੁੰਦਾ ਹੈ, ਦਾਨ ਨਾਲ ਕੋਈ ਮਤਲਬ ਨਹੀਂ ਹੁੰਦਾ। ਸੋ ਦਾਨ ਕਰੋ ਤਾਂ ਚੁੱਪ ਚਪੀਤੇ ਕਰੋ, ਰੌਲਾ ਨਾ ਪਾਓ, ਕਿਸੇ ਗਰੀਬ ਦਾ ਮਜ਼ਾਕ ਨਾ ਬਣਾਓ। ਇਹਦੇ ਨਾਲੋਂ ਚੰਗਾ ਤੁਸੀਂ ਦਾਨ ਨਾ ਹੀ ਕਰੋ। ਜੇ ਕਿਸੇ ਗਰੀਬ ਦਾ, ਕਿਸੇ ਦੀ ਮਜਬੂਰੀ ਦਾ ਤੁਸੀਂ ਫਾਇਦਾ ਚੱਕਣਾ ਹੈ, ਉਹ ਤੋਂ ਵੱਧ ਰਿਟਰਨ ਭਾਲਦੇ ਹੋ, ਉਹਦੇ ਤੋਂ ਵੱਧ ਤੁਸੀਂ ਬਿਜ਼ਨਸ ਕਰਨਾ ਚਾਹੁੰਦੇ ਹੋ, ਫਿਰ ਐਸੇ ਦਾਨ ਤੁਹਾਡੇ ਕਿਸੇ ਕੰਮ ਵੀ ਨਹੀਂ ਹਨ। ਇਹ ਪਖੰਡ ਹਨ। ਦਿਖਾਵੇ ਨਾਲ ਕੀਤਾ ਗਿਆ ਦਾਨ ਕਿਸੇ ਵੀ ਲੇਖੇ ਨਹੀਂ ਲੱਗਦਾ। ਉਹ ਇੱਕ ਤੁਹਾਡਾ ਕਰਮ ਬਣ ਜਾਂਦਾ ਹੈ, ਇੱਕ ਮਾੜਾ ਕਰਮ ਬਣ ਜਾਂਦਾ ਹੈ, ਜਿਸ ਦੀ ਭਰਪਾਈ ਤੁਹਾਡੇ ਤੋਂ ਨਹੀਂ ਹੋਵੇਗੀ, ਜਿਸ ਦਾ ਫਲ ਤੁਹਾਨੂੰ ਭੁਗਤਣਾ ਪਵੇਗਾ। ਉਸ ਦਾ ਰਿਟਰਨ ਉਸੇ ਰੂਪ ਵਿੱਚ ਤੁਹਾਨੂੰ ਮਿਲੇਗਾ ਜਿਸ ਰੂਪ ਵਿੱਚ ਤੁਸੀਂ ਉਹ ਦਾਨ ਕੀਤਾ ਹੈ। ਸੋ ਦਾਨ ਕਰਦਿਆਂ ਚੁੱਪ ਚਪੀਤੇ, ਬਿਨਾਂ ਰੌਲਾ ਪਾਇਆ, ਆਪਣੇ ਆਪ ਨੂੰ ਵੀ ਨਾ ਪਤਾ ਲੱਗੇ ਵੀ ਤੁਸੀਂ ਦਾਨ ਕੀਤਾ। ਮਨ ਇੰਨਾ ਕੁ ਨੀਵਾਂ ਹੋਵੇ ਦਾਨ ਕਰਨ ਲੱਗਿਆ, ਮਨ ਦੇ ਵਿੱਚ ਇੱਕੋ ਖਿਆਲ ਹੋਵੇ, ਦਾਤਾ ਤੂੰ ਹੀ ਦਾਤਾ ਹੈ, ਮੈਂ ਕੁਝ ਵੀ ਨਹੀਂ, ਤੂੰ ਤਾਂ ਮੈਨੂੰ ਜ਼ਰੀਆ ਬਣਾਇਆ ਹੈ। ਮੈਨੂੰ ਜੇਕਰ ਤੂੰ ਇਹ ਦਾਤਾ ਨਾ ਦਿੰਦਾ, ਅੱਜ ਮੈਂ ਇਹ ਕਿਸੇ ਨੂੰ ਦੇਣ ਜੋਗਾ ਨਾ ਹੁੰਦਾ। ਦਾਨ ਕਰਨ ਲੱਗਿਆ ਆਪਣੇ ਆਪ ਨੂੰ ਦਾਨੀ ਨਹੀਂ, ਨਿਮਾਣੇ ਕਹਾਉਣਾ, ਸੇਵਕ ਕਹਾਉਣਾ, ਦਾਤੇ ਨਹੀਂ ਕਹਾਉਣਾ। ਇਸ ਸੰਸਾਰ ਦਾ, ਇਸ ਕੁਦਰਤ ਦਾ, ਇਸ ਕਾਇਨਾਤ ਦਾ ਇੱਕੋ ਹੀ ਦਾਤਾ ਹੈ, ਉਹ ਹੈ ਨਿਰੰਕਾਰ ਅਕਾਲ ਪੁਰਖ ਪਿਤਾ ਪਰਮੇਸ਼ਵਰ। ਉਸ ਤੋਂ ਬਗੈਰ ਹੋਰ ਕੋਈ ਦਾਤਾ ਨਹੀਂ ਹੈ। ਤੁਸੀਂ ਕਰਮ ਕਰ ਰਹੇ ਹੋ, ਇਹ ਤੁਹਾਡਾ ਕਰਮ ਹੈ। ਪਰਮਾਤਮਾ ਨੇ ਤੁਹਾਡੀ ਡਿਊਟੀ ਬਣਾਈ ਹੈ, ਪਰਮਾਤਮਾ ਨੇ ਤੁਹਾਨੂੰ ਜ਼ਰੀਆ ਬਣਾਇਆ ਹੈ ਦਾਨ ਕਰਨ ਦੇ ਲਈ। ਪਰ ਤੁਸੀਂ ਆਪਣੇ ਆਪ ਨੂੰ ਦਾਤੇ ਕਹਾਓ, ਆਪਣੇ ਆਪ ਨੂੰ ਦਾਤੇ ਸਮਝਣਾ ਇਹ ਬੇਵਕੂਫੀ ਹੈ। ਜੇਕਰ ਪਰਮਾਤਮਾ ਤੁਹਾਨੂੰ ਖੁੱਲ੍ਹਾ ਰਿਜ਼ਕ ਨਾ ਦਿੰਦਾ, ਜੇਕਰ ਪਰਮਾਤਮਾ ਤੁਹਾਨੂੰ ਨਿਆਮਤਾਂ ਨਾਲ ਨਾ ਨਵਾਜ਼ਦਾ, ਤਾਂ ਤੁਸੀਂ ਕਦੇ ਵੀ ਕਿਸੇ ਦੀ ਮਦਦ ਕਰਨ ਜੋਗੇ ਨਾ ਹੁੰਦੇ, ਤੁਸੀਂ ਕਦੇ ਵੀ ਕਿਸੇ ਦਾ ਸਾਥ ਦੇਣ ਜੋਗੇ ਨਾ ਹੁੰਦੇ। ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਉਸ ਨੇ ਤੁਹਾਨੂੰ ਇਸ ਲਾਇਕ ਬਣਾਇਆ ਕਿ ਤੁਸੀਂ ਕਿਸੇ ਦੀ ਮਦਦ ਕਰ ਸਕੋ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਦਾਨ ਕਰਨ ਲੱਗਿਆਂ ਪਰਦਾ ਰੱਖੋ, ਰੌਲਾ ਨਾ ਪਾਓ, ਕਿਸੇ ਗਰੀਬ ਦੀ ਮਦਦ ਕਰਦਿਆਂ ਉਸ ਨੂੰ ਨੀਵਾਂ ਨਾ ਵਿਖਾਓ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।